ਕੀ ਕਰੀ ਜਾਂਦੇ ਅੰਮੀ?
ਦਵਾਈ ਪਾ ਕੇ ਹਟੀ ਆਂ ਪੁੱਤ।
ਅੱਛਾ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਠੇਕੇ ਵਾਲੇ ਦਾ ਫੋਨ ਆਇਆ ਸੀ।
ਅੱਛਾ।
ਉਹ ਕਹਿੰਦਾ ਵੀ ਠੇਕਾ ਫੜ ਕੇ ਲੈ ਜਾ, ਤੇ ਮੈਂ ਠੇਕਾ ਲਿਆਉਣਾ ਫਿਰ।
ਜਾਂ ਫਿਰ ਵਗ ਜਾ, ਬਾਹਲਾ ਟਾਈਮ ਨਾ ਲਾਈਂ, ਛੇਤੀ ਆ ਜੀਂ।
ਹੋਰ ਜੇ ਮੈਂ ਪੈਸੇ ਬਚ ਗਏ, ਫਿਰ ਆਪਾਂ ਪੱਥਰ ਲਵਾ ਲਾਂਗੇ।
ਹਾਂ, ਕੋਈ ਗੱਲ ਨਹੀਂ, ਲਵਾ ਲਾਂਗੇ ਆਪਾਂ, ਆਪਦਾ ਹਿਸਾਬ ਦੇਖ ਕੇ।
ਹਾਂ।
ਜਾ ਆ ਤੂੰ।
ਜਾ ਆ।
ਜਾ ਆ।
ਮੰਮੀ।
ਹਾਂ ਪੁੱਤ।
ਆ ਲੈ, ਲੈ ਆਇਆ ਮੈਂ।
ਲੈ ਆਇਆ ਪੁੱਤ?
ਹਾਂ।
ਕਰ ਲਿਆ
ਲੈ ਸਾਂਭ ਲਿਆ, ਹਾਂ।
ਮੈਂ ਤੇ ਮਹਾਂ ਚੱਲ ਸਾਰੇ ਜਿਹੜਾ ਆਪਾਂ ਦੇਣ ਦਾ ਦੁਕਾਨ ਦਕੂਨ ਵਾਲੇ ਦੇ, ਬਿਜਲੀ ਵਾਲੇ ਦੇ, ਉਹ ਹਿਸਾਬ ਕਰਕੇ ਮਹਾਂ ਪੈਸੇ ਫੜਾ ਆਉਂਦਾ।
ਦੇਤਾ ਤੀ ਉਹਨਾਂ ਨੇ ਤਾਂ, ਹਾਂ। ਹਾਂ, ਹਾਂ, ਬਸ ਫਿਰ ਉਹਨਾਂ ਨੂੰ ਪਹਿਲਾਂ ਪੁੱਛ ਆਊਂਗਾ ਮੈਂ, ਪਰਚੀ ਪੁਰਚੀ ਕਰਾ ਲਿਆਊਂਗਾ ਤੇ ਉਹ ਕਰਾ ਕਰੂ ਕੇ ਪਰਚੀ, ਫਿਰ ਮੈਂ ਆਪਾਂ ਘਰੇ ਹਿਸਾਬ ਲਾ ਕੇ ਸਾਰਿਆਂ ਦੇ ਫਿਰ ਐਂ ਦੇ ਦਾਂਗੇ।
ਹਾਂ। ਹਾਂ, ਦੇ ਦੀਂ ਪੁੱਤ, ਹੁਣ ਆਇਆ ਨਾ ਹਾੜੀ ਸਾਉਣੀ ਚ ਅਗਲਾ ਹਿਸਾਬ ਕਿਤਾਬ ਮੰਗਦਾ ਹੀ ਹੈ, ਦੇਖ।
ਹਾਂ, ਨਾ ਉਹ ਤਾਂ ਕੋਈ ਗੱਲ ਨਹੀਂ, ਤੂੰ ਬਸ ਇਹਨੂੰ ਪੈਸੇ ਨੂੰ ਸਾਂਭ ਦੇ ਤੇ ਫਿਰ ਆਪਾਂ ਜੇ ਉਹਦੇ ਵਿੱਚ ਲੋਟ ਲੱਗਿਆ, ਫਿਰ ਆਪਾਂ ਪੱਥਰ ਪੁੱਥਰ ਦਾ ਕੋਈ ਸਿਸਟਮ ਕਰ ਲਾਂਗੇ।
ਹਾਂ, ਹੋਰ ਫੇਰ ਕਰ ਲਾਂਗੇ ਪੁੱਤ, ਆਏਂ ਆ ਨਾ ਵੀ ਕਿੰਨੀ ਕੁ ਬਚਤ ਹੋ ਗਈ, ਓਨੇ ਕੁ ਆਪਾਂ ਹਿਸਾਬ ਨਾਲ ਦਾ ਚੀਜ਼ ਲਵਾ ਲਾਂਗੇ, ਪੱਥਰ ਜ਼ਰੂਰ ਲਵਾਵਾਂਗੇ ਐਤਕੀਂ ਆਪਾਂ।
ਇਹਨੇ ਚੱਲ ਤੂੰ ਸਾਂਭ ਫਿਰ।
ਹਾਂ, ਮੈਂ ਜਾਨੀ ਆ ਫਿਰ।
ਠੀਕ।
ਤਾਈ, ਘਰੀਂ ਹੈ?
ਹਾਂ ਪੁੱਤ, ਘਰੀਂ ਆਂ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਬੈਠੀ ਪੁੱਤ ਕੰਮ ਕਰਕੇ।
ਅੱਛਾ।
ਮਾੜਾ ਜਿਹਾ ਦਮ ਮਾਰਨਾ। ਫੇਰ ਮਹਾਂ ਚੱਲ ਘੁੱਟ ਚਾਹ ਕਰਕੇ ਕੱਪੜੇ ਧੋਣ ਦੀ ਸਲਾਹ ਕਰਦੀ ਸੀ।
ਅੱਛਾ, ਹੋਰ ਠੀਕ ਹੋ?
ਹਾਂ, ਠੀਕ ਠਾਕ। ਆਪਣੇ ਠੀਕ ਆ ਸਾਰੇ?
ਹਾਂ, ਸਾਰੇ ਠੀਕ ਨੇ। ਕੰਮ ਕਰ ਲਏ?
ਹਾਂ, ਕੰਮ ਕਰਕੇ ਹਟੀ ਆਂ ਹੁਣ।
ਅੱਛਾ।
ਫਿਰ ਥਕੇਵਾਂ ਜਿਹਾ ਹੋ ਜਾਂਦਾ ਵਾ ਕੰਮ ਕਰਕੇ, ਲੇਟ ਹੋ ਜਾਂਦਾ, ਤੜਕੀ ਲੱਗ ਜਾਣੇ, ਕੁਵੇਲੇ ਹੋ ਜਾਣਾ।
ਇਹ ਤਾਂ ਹੈ। ਹੁਣ ਮੈਂ ਕਿਹਾ ਮੈਂ ਚੱਲ ਤਾਈ ਕੋਲੇ ਗੇੜਾ ਮਾਰ ਕੇ ਆਨੀ ਆ।
ਹਾਂ, ਕਿਵੇਂ ਆਣੇ ਹੋਏ ਤੇਰੇ, ਉਹ ਤਾਂ ਤੂੰ ਆਉਂਦੀ ਨਹੀਂ ਹੈਗੀ।
ਆਪ ਤਾਂ ਆਉਂਦੀ ਨਹੀਂ ਤਾਈ। ਨਾ ਤਾਈ, ਬਸ ਆਣਾ ਤਾਂ ਕੀ ਹੈ, ਬਸ ਐਂ ਹੋ ਜਾਂਦਾ ਹੈ। ਇੱਕ ਤਾਂ ਮੈਂ ਪੜਨ ਵਗ ਜਾਂਦੀ ਆ।
ਹਾਂ।
ਫਿਰ ਆਥਣੇ ਆਨੀ ਆਗੀ, ਤੈਨੂੰ ਪਤਾ ਹੀ ਹੈਗਾ, ਕੰਮ ਕੁਮ ਕਰਨੇ ਪੈਂਦੇ ਨੇ।
ਹਾਂ, ਕੰਮਾਂ ਦਾ ਔਖਾ ਹੋ
ਹੋਰ ਔਖਾ ਹੋ ਜਾਂਦਾ ਹੈਗਾ। ਮੈਂ ਤਾਂ ਤਾਈ ਤੇਰੇ ਕੋਲ ਕੰਮ ਆਈ ਸੀ।
ਹਾਂ ਪੁੱਤ।
ਜੇ ਮੇਰਾ ਸਾਰ ਦੇਂਗੀ ਤਾਂ।
ਚੱਲ ਕੋਈ ਨਹੀਂ, ਦੱਸ ਪੁੱਤ।
ਮੈਂ ਨਾ ਐਂ ਕਹਿੰਦੀ ਸੀ ਵੀ ਮਾਂ ਮੈਨੂੰ 20,000 ਦੀ ਲੋੜ ਹੈ, ਤੂੰ ਮੈਨੂੰ ਦੇ ਦਿੰਦੀ।
ਮੈਂ ਕਹਿੰਦੀ ਜੱਗੀ ਹਿਸਾਬ ਕਿਤਾਬ ਜਿਹਾ ਕਰਨ ਗਿਆ ਹੋਇਆ, ਸਾਨੂੰ ਵੀ ਲੋੜ ਹੈ ਜੀ, ਅਸੀਂ ਹਿਸਾਬ ਕਰੇ ਨਹੀਂ ਹੈਗੇ ਪੁੱਤ ਜੀ।
ਉਹ ਐ ਸੀ ਤਾਈ, ਹੋਰ ਤਾਂ ਕੁਛ ਨਹੀਂ, ਮੇਰੀ ਫੀਸ ਭਰਨ ਵਾਲੀ ਪਈ ਹੈਗੀ, ਮੇਰਾ ਸਾਲ ਖਰਾਬ ਹੋ ਜਾਊਗਾ। ਜੇ ਮੇਰਾ ਸਾਲ ਖਰਾਬ ਹੋ ਗਿਆ, ਫਿਰ ਅਗਲਾ ਸਾਲ ਮੈਨੂੰ ਐਂ ਹੀ ਲਾਉਣਾ ਪਊਗਾ, ਤੈਨੂੰ ਪਤਾ ਹੀ ਹੈ, ਪੜ੍ਹਾਈਆਂ ਕਿਹੜਾ ਸੌਖੀਆਂ ਨੇਗੀਆਂ।
ਹਾਂ, ਇਹ ਤਾਂ ਹੈ ਪੁੱਤ। ਮੈਂ ਤੈਨੂੰ ਐਂ ਕਹਿੰਦੀ ਆ, ਜੇ ਤਾਂ ਮੈਂ ਉਹਨਾਂ ਚੋਂ ਤੈਨੂੰ 20,000 ਦੇਊਂਗੀ, ਜੱਗੀ ਨੂੰ ਨਾ ਦੱਸੀਂ।
ਹਾਂ। ਹਾਂ।
ਜਿਵੇਂ ਮੈਂ ਤੈਨੂੰ ਪਰਦੇ ਨਾਲ ਦੇਊਂਗੀ, ਉਹ ਜੇ ਪਰਦੇ ਨਾਲ ਮੈਨੂੰ ਫੜਾ ਜੀਂ।
ਨਾ ਨਾ, ਕੋਈ ਨਾ ਤਾਈ, ਮੈਂ ਫੜਾ ਦੂੰਗੀ ਤੈਨੂੰ, ਮੇਰਾ ਹੁਣ ਡੰਗਾ ਸਾਰ ਦੇ।
ਲੈ ਫੜ।
ਮੈਂ ਫੜਾ ਜੂੰਗੀ, ਕੋਈ ਨਾ, ਤੂੰ ਜਮੀ ਨਾ ਟੈਨਸ਼ਨ ਲੈ ਵੀ ਮੈਂ ਜੱਗੀ ਨੂੰ ਦੱਸੂੰਗੀ।
ਜਿਵੇਂ ਮੈਂ ਤੈਨੂੰ ਪਰਦੇ ਨਾਲ ਦਿੱਤੇ ਨਾ, ਪਰਦੇ ਨਾਲ ਫੜਾ ਦੂੰ, ਤੇ ਤੂੰ ਆਪਦਾ ਕੰਮ ਸਾਰ।
ਹਾਂ, ਮੈਂ ਤੈਨੂੰ ਉਵੇਂ ਫੜਾ ਹਾਂ।
ਤੈਨੂੰ ਦੇਖ ਮੈਂ ਜਵਾਬ ਨਹੀਂ ਦਿੱਤਾ ਹੈਗਾ, ਸਾਡਾ ਵੀ ਤੈਨੂੰ ਪਤਾ ਹੀ ਹਿਸਾਬ ਕਿਤਾਬ ਹੈ ਜੀ, ਵਿਚਾਲੇ ਪਿਆ ਹੈਗਾ।
ਹੋਰ ਤਾਈ, ਉਹ ਐ ਸੀ, ਮੇਰੀ ਮੰਮੀ ਹੈ ਨਹੀਂ ਸੀਗੀ ਪਹਿਲਾਂ, ਨਹੀਂ ਮੈਂ ਉਹ ਤੋਂ ਮੰਗ ਲੈਂਦੀ, ਉਹ ਜਾ ਰਹੀ ਹੈਗੀ। ਫਿਰ ਮੈਨੂੰ ਐ ਹੋ ਗਿਆ, ਮੈਂ ਤਾਈ ਕੋਲੇ ਤਿੰਨ ਚਾਰ ਘਰਾਂ ਦੇ ਪਹਿਲਾਂ ਮੈਂ ਜਾ ਕੇ ਆਈ ਹਾਂ, ਤਾਈ ਜਵਾਬ ਮਿਲ ਗਿਆ। ਮੈਨੂੰ ਐ ਹੋ ਗਿਆ ਸੀ ਵੀ ਮੈਂ ਤਾਈ ਜਵਾਬ ਨਹੀਂ ਦਿੰਦੀ, ਨਹੀਂ ਤੈਨੂੰ ਪਤਾ ਹੀ ਹੈ ਤਾਈ, ਮੇਰਾ ਸਾਲ ਖਰਾਬ ਹੋਊਗਾ, ਫਿਰ ਤੈਨੂੰ ਪਤਾ ਹੈਗਾ।
ਚੱਲ ਕੋਈ ਨੀ, ਤੂੰ ਆਪਦਾ ਕੰਮ ਸਾਰ, ਜਿਵੇਂ ਮੈਂ ਤੈਨੂੰ ਦਿੱਤਾ ਉਂਝ ਕਿ ਪਰਦੇ ਨਾਲ ਮੈਨੂੰ ਫੜਾ ਜੀ।
ਔਖਾ ਹੋ ਜਾਊਗਾ ਮੇਰਾ। ਨਾ ਨਾ, ਕੋਈ ਨਾ।
ਹਾਂ, ਕੋਈ ਗੱਲ ਨਹੀਂ, ਚੱਲ ਪੁੱਤ, ਹੁੰਦੇ ਸੁਣਦੇ ਕੋਈ ਮੈਂ ਜਵਾਬ ਨਹੀਂ ਦਿੰਦੀ ਹੈਗੀ। ਜੇ ਪੁੱਤ ਨਾ ਹੀ ਹੋਣਾ ਤਾਂ ਕੀ ਕਹਿਣਾ, ਦੇਖ, ਹੁੰਦੇ ਸੁਣਦੇ ਤਾਂ ਦੇਖ ਪੁੱਤ ਜਵਾਬ ਦੇਣਾ ਵੀ ਨਹੀਂ ਚਾਹੀਦਾ।
ਹੋਰ ਤਾਂ।
ਚੱਲ ਧੀ ਧਿਆਣੀ ਆ ਪੁੱਤ, ਤੇਰਾ ਮੈਨੂੰ ਪੁੰਨ ਲੱਗੂਗਾ, ਜਾ ਮੇਰੀ ਧੀ ਬਣ ਕੇ ਘਰ ਆਪਣਾ ਕੰਮ ਕਰ।
ਠੀਕ ਹੈ, ਓਕੇ।
ਹਾਂ।
ਉਰੀ ਬੈਠੀ ਅੰਮੀ?
ਹਾਂ ਪੁੱਤ, ਉਹ ਬਹਿ ਗਈ, ਮੈਂ ਕਿਹਾ ਪੱਖਾ ਲਾ ਲਿਆ, ਮੈਂ ਕਿਹਾ ਇੱਧਰ ਹਵਾ ਜੀ ਪੈਂਦੀ ਸੀ।
ਹੋਰ। ਗਰਮੀ ਵਾਲੀ ਆ ਬਾਹਰ ਤਾਂ।
ਹੋਰ ਗਰਮੀ ਦੇਰ ਦੀ ਹੋ ਗਈ, ਕਿਉਂਕਿ ਜੇਠ ਹਾੜ ਦੀ ਹੈ, ਮੈਂ ਹੋਵੇ।
ਹੋਰ ਇੱਕੋ ਲਖਤ ਗਰਮੀ ਡਿੱਗੀ। ਮੈਂ ਤਾਂ ਇਹ ਕਹਿੰਦਾ ਸੀ, ਮੈਂ ਤਾਂ ਉਹ ਡਾਕਟਰ ਦੇ ਬਿਜਲੀ ਵਾਲੇ ਦੇ ਪੈਸੇ ਪੁੱਛ ਕੇ ਆਇਆ ਸੀਗਾ।
ਹਾਂ। ਅੱਛਾ।
ਉਹਨੇ ਦੱਸਤੇ, ਕਹਿੰਦਾ ਵੀ ਇੰਨੇ ਇੰਨੇ ਬਣਦੇ ਨੇ।
ਅੱਛਾ।
ਤੇ ਤੂੰ ਫਿਰ ਮੈਨੂੰ ਪੈਸੇ ਫੜਾ ਦੇ ਤੇ ਮੈਂ ਬਿਜਲੀ ਵਾਲੇ ਦੇ ਫੜਾ ਆਉਂਗਾ ਨਾਲੇ।
ਹਾਂ, ਕੋਈ ਨਹੀਂ, ਹਾਂ ਜੀ, ਤਾਂ ਦੇਣੇ ਪੁੱਤ ਦਿਆ ਵੀ ਆਪਾਂ ਸਾਰੀ ਟੋਕਾ ਤਾਰਦੀ, ਹੌਲਾ ਜਿਹਾ ਕੰਮ ਹੋ ਜਾਂਦਾ ਪੁੱਤ।
ਹਾਂ, ਤੇ ਨਾਲੇ ਮੈਂ ਉਹਦਾ ਸਮਾਨ ਲੈ ਆਵਾਂਗੇ, ਕੀ ਨਾਮ ਹੈ ਉਹਦਾ, ਸਮਿੰਟ ਸਮੁੰਟ, ਪੱਥਰ ਦਾ ਸਮਾਨ ਲੈ ਆਵਾਂਗੇ ਸਾਰਾ।
ਦੇਣੀ ਦੇਣੀ। ਹਾਂ, ਫਿਰ ਨਹੀਂ।
ਹਾਂ, ਵੀ ਕਿਹੜਾ ਮਿਸਤਰੀ ਲਿਆ ਕੇ ਧਰ ਲਾਂਗੇ ਔਰ ਮਿਸਤਰੀ ਆਪਾਂ ਇੱਕ ਦੋ ਦਿਨ ਤੱਕ ਲਾ ਲਾਂਗੇ।
ਹਾਂ, ਜਦੋਂ ਟਾਈਮ ਲੱਗਿਆ ਉਹਨੂੰ ਪੁੱਛ ਲਈ ਵੀ ਕਦੋਂ ਕੁ ਲੱਗ ਸਕਦਾ ਤੂੰ।
ਇੱਕ ਦੋ ਦਿਨ ਕਹਿੰਦਾ ਸੀਗਾ ਉਹ।
ਅੱਛਾ।
ਹਾਂ, ਫਿਰ ਆਪਾਂ ਉਹ ਸਮਾਨ ਕਿਰਾ ਲਿਆ ਕੇ ਧਰ ਲੈਂਦੇ ਆ।
ਹਾਂ ਹਾਂ, ਇਹ ਤਾਂ ਵਧੀਆ।
ਕਿਰਾ ਨਾਲੇ ਮੈਂ ਉਹ ਮੈਨੂੰ ਪੈਸੇ ਫੜਾ ਦੇ, ਕਿਰਾ ਉਹਨਾਂ ਦੇ ਤਾਰ ਆਉਂਗਾ, ਨਾਲੇ ਉੱਧਰ ਉੱਧਰ ਫਿਰ ਬਾਜ਼ਾਰ ਵਗ ਜੂੰ, ਸਮਾਨ ਚੱਕ ਹਾਂ, ਪੈਸੇ ਲਿਆ ਫਿਰ।
ਫਿਰ ਮੈਂ ਲਿਆਵਾਂ ਪੈਸੇ?
ਲਿਆ।
ਲਓ ਤਾਂ ਪੈਸੇ, ਸਾਰਾ ਆਪਦਾ ਹਿਸਾਬ ਕਿਤਾਬ ਕਰਕੇ ਤੇ ਦੇਖੀ, ਨਾਲੇ ਪੱਥਰ ਦਾ ਸਮਾਨ ਚੱਕ ਲਈ।
ਠੀਕ ਹੈ।
ਹੈਂ, ਨਾਲੇ ਆਪਾਂ ਮਿਸਤਰੀ ਲਾ ਦਾਂਗੇ, ਨਾਲੇ ਉਹਨੂੰ ਐ ਕਹਿ ਦੀਂ ਵੀ ਬਾਹਲੇ ਦਿਨ ਨਾ ਪਾਈ, ਛੇਤੀ ਆ ਲੱਗ ਜਾ ਕਰੇ ਸਾਡੇ।
ਹਾਂ, ਉਹ ਤਾਂ ਮੈਂ ਪੁੱਛਿਆ ਸੀ, ਕਹਿੰਦਾ ਇੱਕ ਦੋ ਦਿਨ ਲੱਗ
ਪੈਸੇ ਮੈਂ ਵਾਧੇ ਪਾਤੇ ਇਹਦੇ ਵਿੱਚ।
ਅੱਛਾ।
ਹਾਂ, ਤੇ ਜਾ।
ਨਾ, ਕੋਈ ਗੱਲ ਨਹੀਂ।
ਹਾਂ, ਜਾ ਤੂੰ ਹੁਣ।
ਠੀਕ ਹੈ।
ਇਹ ਗਰਮੀ ਬਾਹਲੀ ਹੋ ਰਹੀ ਹੈ, ਅੰਤੇ ਨਹੀਂ ਇੰਨੇ ਪੈਸੇ ਘਟੀ ਜਾਂਦੇ ਨਾ। ਹਾਂ, 20,000 ਆਮਣ ਲੈ ਗਈ ਤੀ, ਮੁੜ ਕੇ ਉਹ ਨਹੀਂ ਲੈ ਕੇ ਆਈ ਹੈਗੀ। ਜੇ ਮੁੰਡੇ ਨੂੰ ਪਤਾ ਲੱਗ ਗਿਆ, ਮੈਨੂੰ ਕਾਕਾ ਕਰੂਗਾ। ਮੈਂ ਤਾਂ ਹੁਣ ਪਾਣੀ ਪੀ ਕੇ ਨਾ ਆਮਣ ਨੂੰ ਜਾ ਕੇ ਆਉਣੀ ਹਾਂ। ਵੀ ਭਾਈ ਸਾਨੂੰ ਤਾਂ ਲੋੜ ਹੈਗੀ ਹੁਣ। ਅਮਨ ਕਰੀਆਂ?
ਆ ਜਾਓ ਤਾਈ ਜੀ, ਘਰੇ ਆ।
ਕੀ ਕਰਨਾ ਕਰੀਆਂ?
ਬਸ ਆ ਸਬਜ਼ੀ ਜੀ ਗਰਮ ਕਰਕੇ ਹਟੀ ਸੀ, ਰੋਟੀ ਖਾਊਂਗੀ।
ਅੱਛਾ, ਕੁਵੇਲਾ ਹੋ ਗਿਆ।
ਹਾਂ, ਬਸ ਕੁਵੇਲਾ ਤੈਨੂੰ ਪਤਾ ਹੀ ਆ, ਕੰਮਾਂ ਕਾਰਾਂ 'ਚ ਹੋ ਹੀ ਜਾਂਦਾ ਹੈਗਾ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ।
ਹਾਂਜੀ।
ਮੈਂ ਤਾਂ ਪੈਸੇ ਬਾਰੇ ਆਈ ਸੀ, ਮੈਂ ਤਾਂ ਉਡੀਕ ਉਡੀਕ ਕੇ ਫੇਰ ਆਈ ਹਾਂ, ਤਾਂ 10 ਮਿੰਟ ਪਾਤੇ।
ਓਹੋ ਤਾਈ, ਮੇਰੀ ਮੰਮੀ ਬਾਹਰ ਜਾ ਰਹੀ ਹੈਗੀ, ਉਹ ਅਜੇ ਤੱਕ ਆਈ ਨਹੀਂ। ਜੋ ਆ ਕੇ ਹਿਸਾਬ ਕਿਤਾਬ ਕਰੂਗੀ, ਫੇਰ ਹੀ ਮੈਂ ਪੈਸੇ ਦੇਵਾਂਗੀ ਤੈਨੂੰ।
ਅਬ ਤਾਂ ਅਸੀਂ ਮਿਸਤਰੀ ਲਾਵਾਂਗੇ, ਪੱਥਰ ਲੈਣ ਜਾ ਰਹੇ ਜਗਸੀਰ ਅੱਜ।
ਅੱਛਾ।
ਸਾਨੂੰ ਲੋੜ ਹੈ, ਮੈਂ ਤਾਂ ਤਾਂ ਕਰਕੇ ਆਈ ਸੀ। ਮੈਂ ਤਾਂ ਨਾ ਬਾਹਲੇ ਦਿਨ ਲਾਤੇ, ਮੈਂ ਤਾਂ ਤੈਨੂੰ ਪਰਦੇ ਨਾਲ ਦਿੱਤੇ, ਮੈਂ ਕਿਹਾ ਤੂੰ ਪਰਦੇ ਨਾਲ ਮੈਨੂੰ।
ਓਹੋ ਤਾਈ, ਉਹ ਤਾਂ ਤੇਰੀ ਗੱਲ ਸਹੀ ਹੈ, ਪਰ ਮੇਰਾ ਹੱਥ ਹੀ ਨਹੀਂ ਪੈ ਰਿਹਾ, ਮੈਂ ਕਿੱਥੋਂ ਦੇ ਦਾਂ ਪੈਸੇ? ਜੇ ਮੇਰੀ ਮਾਤਾ ਹੋਵੇ ਘਰੇ, ਫਿਰ ਤਾਂ ਮੈਂ ਫੜਾ ਵੀ ਦੇਵਾਂ।
ਫਿਰ ਮੈਂ ਕਰਨਾ, ਤੂੰ ਕੋਈ ਹੀਲਾ ਕਰ ਲੈ, ਕੋਈ ਲੋਨ ਲੂਨ ਕਢਾ ਲੈ।
ਤਾਈ, ਮੈਂ ਆਪਦੇ ਤੇ ਲੋਨ ਕਿਵੇਂ ਕਢਵਾ ਲਾਂ? ਮੈਂ ਆਪਦੇ ਤੇ ਨਹੀਂ ਕਢਵਾ ਸਕਦੀ ਲੋਨ।
ਲੈ ਹੁਣ ਕੋਈ ਹੀਲਾ ਤਾਂ ਕਰ ਫਿਰ ਪੈਸਿਆਂ ਦਾ, ਜਿਵੇਂ ਤੈਨੂੰ ਦਿੱਤੇ ਤੇ ਤੂੰ ਮੈਨੂੰ ਉਵੇਂ ਜੋ ਕਰ ਦੇ।
ਤੂੰ ਐਂ ਕਰ ਤਾਈ, ਤੂੰ ਨਾ ਲੋਨ ਆਪਦੇ ਤੇ ਕਢਵਾ ਲੈ।
ਲੈ, ਮੈਂ ਆਪਦੇ ਤੇ ਕਿਵੇਂ ਕਢਾ ਲਾਂ? ਪੈਸੇ ਤਾਂ ਮੈਂ ਲੈਣੇ ਤੈਥੋਂ।
ਓਹੋ, ਲੈਣੇ ਤਾਂ, ਪਹਿਲਾਂ ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ।
ਲੋਨ ਤੂੰ ਕਢਵਾ ਲੈ ਨਾ, ਕਿਸ਼ਤ ਮੈਂ ਭਰ ਦਿਆ ਕਰੂੰਗੀ। ਜਿਹੜੇ ਲੋਨ ਵਾਲੇ ਪੈਸੇ ਆਣਗੇ ਉਹ ਤੂੰ ਲੈ ਲਿਆ ਕਰੀਂ।
ਚੱਲ ਫਿਰ ਮੈਂ ਇਹ ਕਰਦੀ ਆ, ਮੈਂ ਕਾਗਜ਼ ਪੱਤਰ ਲਿਆਉਣੀ ਆ ਤੇ ਮੈਨੂੰ ਫੋਨ ਮਾਰ ਦੀਂ, ਫਿਰ ਆਪਾਂ ਕਰਾ ਲਾਂਗੇ। ਚੱਲ, ਹੈਂ।
ਚੱਲ ਕੋਈ ਨਾ ਚਾਚੀ, ਹਾਂ ਤਾਈ, ਮੈਂ ਨਾ ਤੈਨੂੰ ਫੋਨ ਕਰ ਦੂੰਗੀ ਤੇ ਤੂੰ ਕਾਗਜ਼ ਪੱਤਰ ਚੱਕ ਲਿਆਈਂ ਤੇ ਲੋਨ ਕਰਵਾ ਲਾਂਗੇ ਆਪਾਂ।
ਹਾਂ, ਫਿਰ ਮੈਂ ਕਾਗਜ਼ ਪੱਤਰ ਚੱਕ ਲਿਆਊਂ, ਮੈਨੂੰ ਫੋਨ ਮਾਰ ਦੀਂ। ਅਮਨ ਦਾ ਵੀ ਫੋਨ ਆ ਗਿਆ ਤੇ ਕਾਗਜ਼ ਪੱਤਰ ਵੀ ਮੈਂ ਪਾ ਲਏ, ਸਾਰੇ ਤਿਆਰ ਕਰ ਲਏ। ਇੰਨਾ ਕੁ ਸ਼ੁਕਰ ਜਗਸੀਰ ਵੀ ਨਹੀਂ ਹੈਗਾ ਘਰੇ। ਚੱਲ ਕਿਸ਼ਤਾਂ ਤਾਂ ਅਮਨ ਭਰੂਗੀ, ਆਪਾਂ ਤਾਂ ਲੋਨ ਹੀ ਕਰਾਉਣਾ ਹੈਗਾ। ਸਭ ਤੋਂ ਭਾਈ ਫਾਰਮ ਭਰ ਗਿਆ।
ਹਾਂ।
ਤੇ ਦੇਖ, ਆਪਣੇ ਪੈਸੇ ਦੇ ਕੇ ਨਹੀਂ ਗਿਆ।
ਓਹੋ ਤਾਈ, ਉਹਨੇ ਭਾਈ ਨੇ ਅਪਲਾਈ ਕਰੇ ਨਾ ਕਾਗਜ਼ ਪੱਤਰ, ਪੈਸੇ ਤਾਂ ਤੇਰੇ ਬੈਂਕ 'ਚ ਆਣਗੇ।
ਅੱਛਾ ਪੁੱਤ।
ਹਾਂ।
ਚੱਲ ਕੋਈ ਨਹੀਂ, ਜਦ ਮੈਂ ਕਢਾਏ ਤੈਨੂੰ ਆ ਕੇ ਦੱਸ ਜੂੰਗੀ, ਮੈਂ ਜਾਣੀ।
ਹਾਂ, ਤੂੰ ਜਦੋਂ ਕਢਵਾ ਲਏ ਮੈਨੂੰ ਦੱਸ ਦੀਂ ਆ ਕੇ।
ਫਿਰ ਮੈਂ ਦੱਸ ਜੂੰਗੀ ਤੈਨੂੰ ਆ ਕੇ।
ਠੀਕ ਹੈ ਤਾਈ।
ਬੈਠ ਗਈ ਅੰਮੀ?
ਹੋਰ ਪੁੱਤ, ਬਹਿ ਗਈ ਮੈਂ ਤਾਂ।
ਮੈਂ ਤਾਂ ਕਹਿੰਦਾ ਸੀ ਮੈਂ, ਉੱਪਰਲਾ ਫਰਸ਼ ਤਾਂ ਵਧੀਆ ਲੱਗ ਗਿਆ।
ਅੱਛਾ, ਵਧੀਆ ਲੱਗ ਗਿਆ?
ਹਾਂ, ਤੇ ਉਹ ਮਿਸਤਰੀ ਕਹਿੰਦਾ ਵੀ ਹੇਠਲੇ ਫਰਸ਼ ਦਾ ਸਮਾਨ ਮੰਗਾ ਲੈ।
ਅੱਛਾ।
ਤੇ ਮੈਂ ਮਹਾਂ ਸਮਾਨ ਦੇਖ ਕੇ ਆਉਂਦਾ।
ਹਾਂ, ਫਿਰ ਟਕਾਈ ਨਾਲ ਜਾਈਂ ਪੁੱਤ।
ਹਾਂ, ਤਾਂ ਹੀ ਕਹਿੰਦਾ ਸੀ ਮੈਂ ਫਿਰ ਬਸ ਸਮਾਨ ਲੈ ਆਉਂਗਾ, ਹਨਾ, ਫਿਰ ਬਾਅਦ ਚੋਂ ਫਿਰ ਦੇਖ ਕੇ ਆਵਾਂ।
ਪੁੱਤ, ਹਾਂ। ਹਾਂ, ਦੇਖ ਆ।
ਠੀਕ ਹੈ।
ਟਰਾਈ ਕਰੇ।
ਤੇ 4 ਮਹੀਨੇ ਹੋ ਗਏ ਲੋਨ ਕਰਾਏ ਨੂੰ, ਤੇ ਚਾਰ ਕਿਸ਼ਤਾਂ ਤਾਂ ਮੈਂ ਭਰਤੀਆਂ ਔਖੀਆਂ ਸੌਖੀਆਂ, ਤੇ ਹੁਣ ਮੈਂ ਕਿੱਥੋਂ ਭਰਾਂ? ਅੱਜ ਲੋਨ ਵਾਲਾ ਵੀ ਆਉਣ ਵਾਲਾ ਹੈਗਾ, ਤੇ ਹੁਣ ਮੈਂ ਇੱਧਰ ਉੱਧਰ ਹੋ ਜਾਣੀ ਆ ਬਾਰ ਬੂਰ ਡਾ ਕੇ, ਨਹੀਂ ਉਹ ਆ ਕੇ ਵੀ ਇੱਥੇ ਮੈਥੋਂ ਕਿਸ਼ਤ ਮੰਗੂਗਾ। ਤੇ ਹੁਣ ਮੈਂ ਹੁਣ ਕਿੱਥੋਂ ਭਰੂੰਗੀ? ਨਾਲੇ ਇਹ ਤਾਂ ਤਾਈ ਦੇ ਨਾਲ ਕਰਵਾਇਆ ਹੋਇਆ ਹੈਗਾ ਲੋਨ, ਤੇ ਆਪੇ ਭਰ ਦੂਗੀ। ਲੋਕ ਮੁੱਕਰਦੇ ਨੇ, ਮੈਂ ਮੁੱਕਰ ਜੂੰਗੀ। ਨਾਲੇ ਇਹ ਤਾਂ ਤਾਈ ਦੇ ਨਾਂ ਹੀ ਹੈਗਾ, ਮੈਂ ਤਾਂ ਲਾ ਕੇ ਜਿੰਦੇ ਜੁੰਦੇ ਇੱਧਰ ਹੀ ਵਗ ਜਾਣੀ ਹੈਗੀ।
ਮੈਂ ਉਹ ਆਪਣੇ ਕਿਸ਼ਤ ਵਾਲਾ ਖੜੇ ਸੀ ਗੇਟ 'ਚ, ਲੋਨ ਕਰਾਇਆ ਹੋਇਆ ਹੈ। ਆਪਾਂ ਕਿਹੜੀ ਕਿਸ਼ਤ ਭਰਨੀ ਹੈ?
ਤੂੰ ਬਹਿ ਜਾ ਪੁੱਤ, ਮੈਂ ਤੈਨੂੰ ਦੱਸਦੀ ਹਾਂ।
ਹਾਂ।
ਅਮਨ ਮੈਥੋਂ 20,000 ਰੁਪਇਆ ਲੈ ਗਈ ਉਹ ਗੁਆਂਢੀਆਂ ਦੀ ਕੁੜੀ।
ਅੱਛਾ, ਸਾਹਮਣੇ ਘਰ ਵਾਲੀ?
ਹਾਂ, ਮੈਂ ਤਾਂ ਉੱਥੋਂ ਚੋਰੀਓਂ ਦੇਤਾ। ਕਹਿੰਦੀ ਮੇਰੀ ਕਿ ਉਹ ਭਰਨ ਵਾਲੀ ਹੈ ਫੀਸ, ਕਹਿੰਦੀ ਨਹੀਂ ਮੈਂ ਸਾਲ ਭਰ ਘਰੇ ਬੈਠੂੰਗੀ, ਕਹਿੰਦੀ ਮੈਨੂੰ ਤਾਈ ਤੂੰ ਪੈਸੇ ਦੇ ਦੇ।
ਅੱਛਾ।
ਮੈਂ ਕਿਹਾ ਭਾਈ ਅਸੀਂ ਮਿਸਤਰੀ ਲਾਉਣੇ, ਸਾਨੂੰ ਇਹ ਲੋੜ, ਅਸੀਂ ਵੀ ਭੈਣ ਭਾਈਆਂ ਟੋਕਾ ਤਾਰਨੀਆਂ।
ਹਾਂ।
ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਮੈਂ ਤੈਨੂੰ 10 ਦਿਨਾਂ ਨੂੰ ਪੈਸੇ ਦੇ ਦੂੰਗੀ।
ਅੱਛਾ।
ਚੱਲ ਮੈਂ ਦੇ ਰਿਹਾ, ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਧੀ ਧਿਆਣੀਆਂ ਦੇ ਦਿੰਦੀ ਹਾਂ। ਕਹਿੰਦੀ 10 ਦਿਨਾਂ ਨੂੰ ਮੈਂ ਦੇ ਦੂੰ ਤੈਨੂੰ ਆ ਕੇ।
ਠੀਕ ਹੈ।
ਉਹਦਾ ਪੁੱਤ ਫੇਰ ਮੈਂ ਜਦੋਂ ਮੰਗਣ ਗਈ, ਕਹਿੰਦੀ ਮੇਰੇ ਤਾਂ ਹੈ ਨਹੀਂ, ਮੇਰੀ ਮਾਂ ਪਾਸੇ ਜਾ ਰਹੀ ਹੈ।
ਅੱਛਾ।
ਕਹਿੰਦੀ ਹੁਣ ਮੇਰੇ ਕੋਲ ਕੋਈ ਪੈਸੇ ਨਹੀਂ ਬਣਦੇ। ਮੈਨੂੰ ਕਹਿੰਦੀ ਤੂੰ ਐਂ ਕਰ, ਕਹਿੰਦੀ ਲੋਨ ਕਰਾ ਲੈ ਆਪਦੇ ਨਾਂ ਤੇ।
ਹਾਂ।
ਕਹਿੰਦੀ ਕਿਸ਼ਤਾਂ ਮੈਂ ਭਰ ਦੂੰਗੀ।
ਅੱਛਾ।
ਹਾਂ, ਆਹ ਕੁਛ ਹੋਇਆ ਲੈ ਦੱਸ ਮੈਨੂੰ।
ਹੋਰ ਤਾਂ ਹੀ ਕਹਿੰਦਾ ਸੀ ਉਹਦੇ ਵਾਲਾ ਕਿਸ਼ਤਾਂ ਵਾਲਾ, ਕਹਿੰਦਾ ਉਹ ਸਾਹਮਣੇ ਘਰ ਵਾਲੀ ਕੁੜੀ ਭਰਿਆ ਕਰਦੀ ਸੀ, ਕਹਿੰਦਾ ਕਿਸ਼ਤਾਂ ਤਾਂ, ਕਹਿੰਦਾ ਜਦੋਂ ਮੈਂ ਲੈਣ ਗਿਆ, ਕਹਿੰਦਾ ਉਹ ਜਿੰਦੇ ਕੁੰਡੇ ਲਾਉਣ ਲੱਗ ਰਹੀ ਸੀ ਤੇ ਕਹਿੰਦੀ ਜਿਹਦੇ ਨਾਂ ਤੇ ਲਾਉਣਾ ਹੈ ਤੇ ਉਹੀ ਕਿਸ਼ਤ ਭਰੂ।
ਤਾਂ ਹੀ ਤਾਂ ਕਹਿੰਦਾ ਪੁੱਤ ਵੀ ਭਲਾਈ ਦਾ ਟਾਈਮ ਨਹੀਂ ਹੈਗਾ ਹੁਣ।
ਹੋਰ ਦੇਖ ਲੈ ਹੈਂ।
ਹਾਂ, ਦੇ ਦੇ ਲੈ ਕਿਸੇ ਨੂੰ ਹਨਾ, ਜੇ ਕਿਸੇ ਦਾ ਕੰਮ ਸਾਰੇ ਕੋਈ ਯਾਰ ਬੁਰੇ ਬੁਰੇ ਹੋ ਜਾਵੇ ਬੰਦਾ ਚੰਗਾ ਕਰਨ ਵਾਲਾ।
ਹੋਰ ਵੀ ਜਦੋਂ ਕਿਸ਼ਤਾਂ ਭਰਦੇ ਤੋਂ ਭਰ ਲੈਂਦੀ ਨਾ।
ਹਾਂ, ਭਰ ਦਿੰਦੀ ਲੈ।
ਜਦੋਂ ਉੱਟਿਆ ਸੀਗਾ।
ਓਟਿਆ ਸੀ, ਓਟਿਆ ਸੀ, ਉਹਨੇ ਵੀ ਪੈਸੇ ਤੂੰ ਖਾਤੇ 'ਚ ਕਢਾ ਲਿਆ, ਤੂੰ ਕਢਾ ਲਈ ਤੇ ਕਿੱਥੋਂ ਮੈਂ ਭਰਿਆ ਕਰੂੰਗੀ।
ਕੋਈ ਗੱਲ ਹੈ, ਭਲਾਈ ਦਾ ਜ਼ਮਾਨਾ ਹੀ ਨਹੀਂ ਫਿਰ।
ਹਾਂ, ਹੈ ਹੀ ਨਹੀਂ, ਭਲਾਈ ਦਾ ਜ਼ਮਾਨੇ ਨਹੀਂ ਹੈਗਾ ਤਾਂ ਦੇ ਲੈ ਕਿਸੇ।
ਲੈ ਮੈਨੂੰ ਤਾਂ ਐਂ ਦੀ ਮਤਲਬ ਫਰਸ਼ ਲੱਗ ਜੂਗਾ। ਲੈ ਹੁਣ ਤਾਂ ਆਪਾਂ ਨੂੰ ਫਿਰ ਫਰਸ਼ ਦਾ ਕੰਮ ਤਾਂ ਰਹਿ ਹੀ ਗਿਆ, ਹੁਣ ਤਾਂ ਆਪਾਂ ਨੂੰ ਤਾਂ ਕਿਸ਼ਤ ਹੀ ਭਰਨੀ ਪੈਣੀ ਹੈ।
ਹੋਰ ਕਿਸ਼ਤਾਂ ਹੀ ਭਰਨੀਆਂ ਪੈਣਗੀਆਂ ਪੁੱਤ, ਜਦੋਂ ਉਹ ਤਾਂ ਹੁਣ ਜਿੰਦੇ ਕੁੰਡੇ ਲਾ ਕੇ ਬਾਗੀ ਹੋਗੀ, ਹੁਣ ਫਿਰ ਜਦੋਂ ਏਰੇ ਨਾਲ ਤੇ ਫਿਰ ਆਪਾਂ ਨੂੰ ਭਰਨੀਆਂ ਪੈਣਗੀਆਂ ਹੁਣ।
ਹੋਰ ਲੈ ਦੇ ਘਰ ਕੀ ਧੋਖਾ ਹੈ।
ਹੋਰ ਧੋਖੇਬਾਜ਼ੀ ਦੁਨੀਆ, ਹੁਣ ਸੱਚਾਈ ਤੇ ਹੈਗਾ ਕੋਈ?
ਤੇ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਅਸੀਂ ਇਹੀ ਗੱਲ ਕਹਿੰਦੇ ਆ, ਦੇਖੋ ਤੁਸੀਂ ਵੀਡੀਓ ਦੇਖੀ ਹੈ ਵੀ ਕਿਸੇ ਨੂੰ ਵੀ ਕੋਈ ਉਧਾਰ ਤੇ ਪੈਸੇ ਦਿੰਦੇ ਆ ਜਾਂ ਕੋਈ ਵੀ ਕਿਸ ਤਰ੍ਹਾਂ ਦੀ ਇਹੋ ਜਿਹਾ ਕੁਝ ਕਰਦੇ ਆ, ਕੋਈ ਲੈ ਜਾਂਦਾ ਹੈ ਨਾ, ਵੀ ਚੱਲ ਕਿਸੇ ਨੂੰ ਲੋੜ ਹੁੰਦੀ ਹੈ ਵੀਰ ਭਾਈ ਨੂੰ, ਆਪਾਂ ਪੈਸੇ ਦੇ ਦਾਣੇ ਆ। ਤਾਂ ਇਹੀ ਹੈ ਗੱਲ ਵੀ ਆਪਦੇ ਪੈਸੇ ਕਿਸੇ ਹਿਸਾਬ ਨਾਲ ਦਿਓ, ਕਿਸੇ ਨੂੰ ਵੀ ਉਧਾਰ ਦੇਣੀ ਹੈ। ਇਹੀ ਅਸੀਂ ਵੀਡੀਓ 'ਚ ਸਮਝਾਇਆ ਹੈ। ਤੇ ਇਹ ਆਪਣਾ ਨਵਾਂ ਚੈਨਲ ਹੈ ਜੀ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਨੇ ਤੇ ਇਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਿੰਕ ਭੇਜਿਆ ਕਰੋ ਅੱਗੇ ਦੀ ਅੱਗੇ। ਤੇ ਧੰਨਵਾਦ ਜੀ।
ਧੰਨਵਾਦ।